ਸਫਲ ਮੂਰਤ ਸਫਲਾ ਘੜੀ, ਜਿਤ ਸੱਚੇ ਨਾਲ ਪਿਆਰ।
ਸਫਲ ਮੂਰਤ ਸਫਲਾ ਘੜੀ, ਜਿਤ ਸੱਚੇ ਨਾਲ ਪਿਆਰ। ਦੂਖ ਸੰਤਾਪ ਨਾ ਲੱਗਈ, ਜਿਸ ਹਰ ਕਾ ਨਾਮ ਆਧਾਰ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਮਹਾਰਾਜ ਜੀ ਸਮਝਾਉਂਦੇ, ਜਦੋਂ ਮੇਰੇ ਉੱਤੇ ਸਤਿਗੁਰਾਂ ਨੇ ਮਿਹਰ ਕਰਤੀ ਨਾ, ਤੇ ਮੈਨੂੰ ਲੱਖਾਂ ਪਾਤਸ਼ਾਹੀਆਂ, ਲੱਖਾਂ ਹੀ ਖੁਸ਼ੀਆਂ ਮਿਲ ਗਈਆਂ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਸਭੇ ਥੋਕ ਪ੍ਰਾਪਤੇ। ਜੇ ਇੱਕ ਪਰਮਾਤਮਾ ਮਿਲ ਜਾਏ ਤਾਂ ਦੁਨੀਆ ਦੇ ਸਾਰੇ ਪਦਾਰਥ ਮਿਲ ਜਾਂਦੇ। ਕਿਉਂ? ਦੇਣ ਵਾਲਾ ਕੇਵਲ ਤੇ ਕੇਵਲ ਇੱਕ ਨਿਰੰਕਾਰ ਅਕਾਲ ਪੁਰਖ ਪਰਮਾਤਮਾ ਹੈ। ਸਭੇ ਥੋਕ ਪ੍ਰਾਪਤੇ, ਜੇ ਆਵੈ ਇੱਕ ਹੱਥ, ਜਨਮ ਪਦਾਰਥ ਸਫਲ ਹੈ। ਇਹ ਜਿਹੜਾ ਮਨੁੱਖਾ ਜਨਮ ਸਾਨੂੰ ਮਿਲਿਆ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਜਿਹੜਾ ਸਾਨੂੰ ਮਾਨਸ ਜਨਮ ਮਿਲਿਆ, ਜਨਮ ਪਦਾਰਥ ਸਫਲ ਹੈ, ਜੇ ਸੱਚਾ ਸ਼ਬਦ ਕਥ। ਇਹ ਕੀਮਤੀ ਮਨੁੱਖਾ ਜਨਮ ਕਾਮਯਾਬ ਹੋ ਜਾਏ। ਮੈਂ ਕੇਵਲ ਤੇ ਕੇਵਲ ਪਰਮਾਤਮਾ ਦੀ ਸਿਫਤ ਸਲਾਹ ਕਥ ਕਰਦਾ। ਗੁਰ ਤੇ ਮਹਿਲ ਪ੍ਰਾਪਤੇ, ਜਿਸ ਲਿਖਿਆ ਹੋਵੇ ਮੱਥ। ਮਹਾਰਾਜ ਕਹਿੰਦੇ, ਜਿਹਦੇ ਮੱਥੇ ਤੇ ਧੁਰੋਂ ਪੂਰਬਲੇ ਕਰਮਾਂ ਦਾ ਲੇਖ ਲਿਖਿਆ ਨਾ, ਉਹਦਾ ਹੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਨਿਵਾਸ ਹੁੰਦਾ ਹੈ। ਜਿਹਦੇ ਮੱਥੇ ਉੱਤੇ ਚੰਗੇ ਭਾਗ ਲਿਖੇ ਨੇ, ਵਡਭਾਗੀ ਸਾਧ ਸੰਗ ਪ੍ਰਾਪਤ। ਗੁਰ ਤੇ ਮਹਿਲ ਪ੍ਰਾਪਤੇ, ਜਿਸ ਲਿਖਿਆ ਹੋਵੈ ਮੱਤ। ਇਹ 27 ਸਾਲ ਹੋ ਗਏ ਮਰਦਾਨੇ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਰਹਿੰਦਿਆਂ। ਅੱਜ ਮਰਦਾਨੇ ਦੇ ਘਰੋਂ ਸੁਨੇਹਾ ਆਇਆ ਵੀ ਘਰ ਨੂੰ ਆਓ, ਬੱਚੇ ਜਵਾਨ ਹੋ ਗਏ, ਉਹਨਾਂ ਦੀ ਸ਼ਾਦੀ ਕਰਨੀ ਹੈ, ਲੜਕੀ ਦੀ ਸ਼ਾਦੀ ਕਰਨੀ ਹੈ। ਪਹਿਲੇ ਸਮਿਆਂ ਦੇ ਵਿੱਚ ਛੋਟੇ ਬੱਚਿਆਂ ਦੇ ਰਿਸ਼ਤੇ ਕਰ ਦਿੰਦੇ ਸਨ, ਪਰ ਮਰਦਾਨੇ ਨੂੰ ਸੁਨੇਹਾ ਮਿਲਿਆ ਬੱਚੀ ਜਵਾਨ ਹੋ ਗਈ, ਉਹਦੀ ਸ਼ਾਦੀ ਕਰਨੀ ਹੈ, ਘਰ ਨੂੰ ਆਓ। ਤੇ ਮਰਦਾਨਾ ਸੁਲਤਾਨਪੁਰ ਮਹਾਰਾਜ ਜੀ ਦੇ ਨਾਲ ਰਹਿੰਦਾ। ਮਹਾਰਾਜ ਜੀ ਨੂੰ ਬੇਨਤੀ ਕਰਦਾ, ਮਹਾਰਾਜ ਜੀ ਘਰੋਂ ਸੁਨੇਹਾ ਆਇਆ, ਮੈਸੇਜ ਆਇਆ, ਮੈਂ ਘਰ ਜਾਣਾ, ਬੱਚਿਆਂ ਦੀ ਸ਼ਾਦੀ ਕਰਨੀ। ਇਹ ਸਾਥ ਪਿਤਾ ਦਾ ਧਰਮ ਹੈ ਕਿ ਆਪਣੇ ਬੱਚਿਆਂ ਦੀ ਸ਼ਾਦੀ ਕਰਨੀ, ਤੇ ਗ੍ਰਹਿਸਥ ਧਰਮ ਜਿਹੜਾ ਉਹ ਸਭ ਤੋਂ ਪ੍ਰਧਾਨ ਹੈ। ਮਹਾਰਾਜ ਜੀ ਕਹਿੰਦੇ ਠੀਕ ਹੈ ਮਰਦਾਨਿਆ ਜਾਓ। ਮਰਦਾਨਾ ਘਰ ਆਇਆ, ਸਾਰਾ ਪਰਿਵਾਰ ਮਿਲਿਆ। ਹੁਣ ਤਾਂ ਅਸੀਂ ਬੱਚਾ ਬੱਚੀ ਵੇਖ ਕੇ ਉਦੋਂ ਹੀ ਸ਼ਾਦੀ ਕਰ ਦਿੰਦੇ ਆ। ਕਿਤੇ ਕਿਤੇ ਹੁਣ ਵੀ ਹੈ, ਸਾਲ ਸਾਲ ਦੋ ਦੋ ਸਾਲ ਇਹ ਰਿਸ਼ਤਾ ਹੋਇਆ ਰਹਿੰਦਾ ਸੀ, ਫਿਰ ਸ਼ਾਦੀ ਹੁੰਦੀ ਸੀ। ਮਰਦਾਨੇ ਨੇ ਆਪਣੀ ਲੜਕੀ ਦੀ ਸ਼ਾਦੀ 6 ਮਹੀਨੇ ਬਾਅਦ ਕੱਤਕ ਦੀ ਪੂਰਨਮਾਸ਼ੀ ਨੂੰ ਰੱਖੀ ਆ। ਸੰਬੰਧੀਆਂ ਨੂੰ ਮਿਲ ਕੇ ਇਹ ਸਾਰੀ ਸਲਾਹ ਕਰਕੇ ਕਾਰਜ ਰੱਖਿਆ ਵੀ ਕੱਤਕ ਦੇ ਵਿੱਚ ਸ਼ਾਦੀ ਕਰਾਂਗੇ। ਮਰਦਾਨਾ ਵਾਪਸ ਆਇਆ, ਮਹਾਰਾਜ ਜੀ ਨੂੰ ਮੱਥਾ ਟੇਕਦਾ, ਫਿਰ ਉਹ ਕਾਰੋਬਾਰ ਦੇ ਵਿੱਚ ਲੱਗ ਜਾਂਦੇ ਨੇ ਮੋਦੀ ਖਾਨਾ ਚਲਾਉਣ। ਤੇ ਦੌਲਤ ਖਾਂ ਲੋਧੀ ਦਾ ਮੋਦੀ ਖਾਨਾ ਚਲਾਉਣ ਲੱਗ ਪੈਂਦੇ ਨੇ। ਦੋ ਤਿੰਨ ਦਿਨਾਂ ਤੋਂ ਮਹਾਰਾਜ ਜੀ ਵੇਖਦੇ ਵੀ ਮਰਦਾਨਾ ਜਦੋਂ ਦਾ ਘਰੋਂ ਆਇਆ ਹੈ ਉਦਾਸ ਜਿਹਾ ਰਹਿੰਦਾ। ਮਹਾਰਾਜ ਜੀ ਪੁੱਛਦੇ ਮਰਦਾਨੇ ਨੂੰ, ਮਰਦਾਨਿਆ ਚਿੰਤਾ ਕਾਹਦੀ ਹੈ, ਜਦੋਂ ਦਾ ਤੂੰ ਘਰੋਂ ਆਇਆ ਉਦਾਸ ਕਿਉਂ ਰਹਿੰਦਾ, ਜੇ ਕੋਈ ਚਿੰਤਾ ਹੈ ਤਾਂ ਦੱਸ। ਮਰਦਾਨਾ ਹੱਥ ਜੋੜ ਕੇ ਆਂਦਾ, ਮਹਾਰਾਜ ਜੀ ਜੇ ਚਿੰਤਾ ਤੁਹਾਨੂੰ ਨਹੀਂ ਦੱਸਣੀ, ਜੇ ਅਸਾਂ ਗੁਰੂ ਨੂੰ ਚਿੰਤਾ ਨਹੀਂ ਦੱਸਣੀ ਤਾਂ ਫਿਰ ਕਿਹਨੂੰ ਦੱਸਣੀ ਹੈ? ਜਦੋਂ ਕਦੀ ਅਸੀਂ ਬੰਦਿਆਂ ਦੇ ਅੱਗੇ ਕੋਈ ਆਪਦੀ ਦਿਲ ਦੀ ਗੱਲ ਦੱਸ ਪੈਂਦੇ ਨਾ, ਫਿਰ ਬੰਦਿਆਂ ਦਾ ਫਰਜ਼ ਬਣ ਜਾਂਦਾ ਵੀ ਗਲੀ ਮੁਹੱਲੇ ਜਾਂ ਪਿੰਡ ਵਿੱਚ ਤਾਂ ਜ਼ਰੂਰ ਦੱਸਣਾ ਨਾ ਵੀ ਇਹ ਬੰਦਾ ਇਹੋ ਜਿਹਾ, ਹੁਣ ਇਹਨੂੰ ਇਹੋ ਭੀੜ ਆਣ ਬਣੀ ਹੈ, ਲੋਕ ਫਿਰ ਸਾਡਾ ਮਜ਼ਾਕ ਉਡਾਉਂਦੇ ਆ। ਇੱਕ ਗੁਰੂ ਹੈ ਕੇਵਲ ਤੇ ਕੇਵਲ ਜਿਹੜਾ ਸਾਡੇ ਪਰਦੇ ਢੱਕਦਾ, ਜਾਣਦਾ ਸਾਰਿਆਂ ਦੇ ਦਿਲਾਂ ਦੀ ਹੈ ਪਰ ਪ੍ਰਗਟ ਨਹੀਂ ਕਰਦਾ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੁਖ ਕਰ ਸੰਤਨ ਕੀ ਧੂਰੇ।
ਤੂੰ ਜਿਸ ਤਾਪ ਨ ਲਗਈ, ਜਿਸ ਹਰ ਕਾ ਨਾਮ ਆਧਾਰ। ਬਾਂਹ ਪਕੜ ਗੁਰ ਕਾ ਦਿਆ, ਸੋਈ ਉਤਰਿਆ ਪਾਰ। ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਥਾਨ ਸੁਹਾਵਾ ਪਵਿੱਤ ਹੈ, ਜਿੱਥੇ ਸੰਤ ਸਭਾ।
ਥਾਨ ਸੁਹਾਵਾ ਪਵਿੱਤ ਹੈ, ਜਿੱਥੇ ਸੰਤ ਸਭਾ, ਤੇ ਜਿੱਥੇ ਸਾਧ ਸੰਗਤ ਦੇ ਚਰਨ ਪੈ ਜਾਣ, ਜਿੱਥੇ ਸਾਧ ਸੰਗਤ ਜੁੜਦੀ ਹੈ, ਮਹਾਰਾਜ ਆਂਹਦੇ ਉਹ ਥਾਂ ਸੋਹਣਾ ਹੈ, ਪਵਿੱਤਰ ਹੈ। ਥਾਨ ਸੁਹਾਵਾ ਪਵਿੱਤ ਹੈ, ਗੁਰੂ ਦੀ ਬਰਕਤ ਬਣ ਜਾਂਦੀ ਉੱਥੇ। ਜਿੱਥੇ ਸੰਤ ਸਭਾ ਤੇ ਢੋਈ ਤਿਸ ਹੀ ਨਉ ਮਿਲੈ, ਜਨ ਪੂਰਾ ਗੁਰੂ ਲੱਭਾ। ਤੇ ਜਿਨ੍ਹਾਂ ਨੂੰ ਜਿਸ ਮਨੁੱਖ ਨੇ ਪੂਰੇ ਗੁਰੂ ਨੂੰ ਲੱਭ ਲਿਆ ਨਾ, ਉਹਨੂੰ ਫਿਰ ਪਰਮਾਤਮਾ ਦੀ ਹਜ਼ੂਰੀ ਵਿੱਚ ਆਸਰਾ ਮਿਲ ਜਾਂਦਾ। ਜਿਵੇਂ ਪਹਿਲਾਂ ਕੱਚੀਆਂ ਛੱਤਾਂ ਹੁੰਦੀਆਂ ਸੀ ਤੇ ਜਦੋਂ ਕਿਤੇ ਕੋਈ ਬਾਲਾ ਟੁੱਟ ਜਾਣਾ ਨਾ, ਥੱਲੇ ਥੰਮੀ ਦੇ ਦੇਣੇ, ਸ਼ਤੀਰ ਕਿਤੇ ਤੇੜ ਆ ਜਾਣਾ, ਥੱਲੇ ਥੰਮੀ ਦੇ ਦੇਣੇ। ਇਸ ਤਰ੍ਹਾਂ ਪਰਮੇਸ਼ਰ ਦਾ ਨਾਮ, ਜਦੋਂ ਇਹ ਜੀਵ ਡੋਲਦਾ ਤੇ ਨਾਮ ਦਾ ਫਿਰ ਆਸਰਾ ਦੇ ਕੇ ਮਹਾਰਾਜ ਜੀ ਇਸ ਡੋਲੇ ਹੋਏ ਮਨ ਨੂੰ ਸਥਿਰ ਕਰ ਦਿੰਦੇ। ਢੋਈ ਤਿਸੀ ਨੋ ਮਿਲੈ ਜਿਨ ਪੂਰਾ ਗੁਰੂ ਲੱਭਾ। ਤੇ ਮਰਦਾਨਾ ਦਾ ਮਹਾਰਾਜ ਜੀ, ਜੇ ਚਿੰਤਾ ਤੁਹਾਨੂੰ ਨਹੀਂ ਦੱਸਣੀ ਫਿਰ ਕਿਹਨੂੰ ਦੱਸਣੀ ਹੈ? ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਦੱਸ ਮਰਦਾਨਿਆ ਕੀ ਗੱਲ ਹੈ? ਮਰਦਾਨਾ ਦਾ ਮਹਾਰਾਜ ਜੀ, ਲੜਕੀ ਦੀ ਸ਼ਾਦੀ ਤਾਂ ਰੱਖ ਲਈ ਹੈ, ਮੈਨੂੰ 25-27 ਸਾਲ ਹੋ ਗਏ ਤੁਹਾਡੇ ਨਾਲ ਰਹਿੰਦਿਆਂ, ਹੁਣ ਪੈਸਾ ਤਾਂ ਘਰੇ ਕੋਈ ਨਹੀਂ, ਸ਼ਾਦੀ ਕਰਾਂਗੇ ਕਿਵੇਂ? ਤੇ ਮਹਾਰਾਜ ਜੀ ਆਂਦੇ, ਮਰਦਾਨਿਆ ਪਰਮੇਸ਼ਰ ਦਾ ਸਿਮਰਨ ਕਰ, ਉਹ ਬੇਟੀ ਤੇਰੀ ਨਹੀਂ, ਬੇਟੀ ਸਾਡੀ ਹੈ। ਸ਼ਾਦੀ ਦੇ ਕਾਰਜ ਇਸ ਤਰ੍ਹਾਂ ਹੋਣਗੇ, ਰਾਜੇ ਮਹਾਰਾਜੇ ਜਿਵੇਂ ਸ਼ਾਦੀਆਂ ਕਰਦੇ, ਤੇਰੀ ਲੜਕੀ ਦੀ ਸ਼ਾਦੀ ਵੀ ਉਸ ਤਰ੍ਹਾਂ ਹੀ ਹੋਏਗੀ। ਸਮਾਂ ਬੀਤਦਾ ਗਿਆ, ਹੁਣ ਮਹੀਨਾ ਕੁ ਸਮਾਂ ਰਹਿ ਗਿਆ ਤੇ ਮਰਦਾਨਾ ਦਾ ਮਹਾਰਾਜ ਜੀ, ਬੱਚੀ ਦੀ ਸ਼ਾਦੀ ਦਾ ਦਿਨ ਨੇੜੇ ਆ ਗਿਆ ਤੇ ਮੈਂ ਘਰ ਨੂੰ ਜਾਣਾ। ਤੇ ਚਾਚੇ ਤਾਏ ਪਿਓ ਭਰਾ ਜਿੰਨਾ ਮਰਜ਼ੀ ਕਾਰਜ ਕਰਨ, ਤੇ ਜੇ ਪਿਓ ਸਿਰ ਤੇ ਨਹੀਂ, ਜੇ ਪਿਓ ਕੋਲੇ ਨਹੀਂ, ਉਹ ਕਾਰਜ ਫਿਰ ਕਿਸ ਤਰ੍ਹਾਂ ਹੋਏਗਾ? ਕਵੀ ਨੇ ਲਿਖਿਆ ਵੀ ਜੇ ਪਿਓ ਨਹੀਂ, ਉਹ ਪਿਓ ਵਾਲਾ ਕਾਰਜ ਚਾਚਾ ਕਰਦਾ, ਤੇ ਫਿਰ ਗੁਰੂ ਤੋਂ ਪਹਿਲਾਂ ਪਿਓ ਯਾਦ ਆਉਂਦਾ। ਅੱਜ ਮੇਰਾ ਪਿਤਾ ਹੁੰਦਾ ਤੇ ਮਹਾਰਾਜ ਜੀ ਮੈਂ ਘਰ ਜਾਣਾ। ਤੇ ਮਹਾਰਾਜ ਜੀ ਆਂਦੇ, ਚੰਗਾ ਮਰਦਾਨਿਆ ਚੱਲ ਫਿਰ ਤੂੰ ਜਾ। ਮਰਦਾਨਾ ਆਂਦਾ ਵੀ ਹੁਣ ਮੈਂ ਕਿਵੇਂ ਪੈਸੇ ਮੰਗਾ, ਉਦੋਂ ਤਾਂ ਆਂਦੇ ਸੀਗੇ ਕਾਰਜ ਅਸੀਂ ਕਰਾਂਗੇ, ਹੁਣ ਪੈਸਿਆਂ ਦਾ ਤਾਂ ਨਾਂ ਹੀ ਨਹੀਂ ਲੈਂਦੇ। ਹੁਣ ਮਰਦਾਨਾ ਫੇਰ ਆਂਦਾ, ਮਹਾਰਾਜ ਜੀ ਮੈਂ ਘਰ ਨੂੰ ਜਾਣਾ, ਬੇਟੀ ਦੀ ਸ਼ਾਦੀ ਹੈ। ਤੇ ਮਹਾਰਾਜ ਜੀ ਆਂਦੇ, ਚੰਗਾ ਫਿਰ ਮਰਦਾਨਿਆ, ਤੇਰੀ ਬੇਟੀ ਦਾ ਕਾਰਜ ਜਿਵੇਂ ਰਾਜੇ ਮਹਾਰਾਜੇ ਕਰਦੇ ਨਾ, ਇਸ ਤਰ੍ਹਾਂ ਹੋਏਗਾ। ਆਂਦਾ ਮਹਾਰਾਜ ਜੀ, ਜੇ ਅਸੀਂ ਜੰਜ ਨੂੰ ਰੋਟੀ ਖਵਾ ਦਈਏ ਤਾਂ ਇੰਨਾ ਹੀ ਬੜਾ। ਤੇ ਓਨੇ ਚਿਰ ਨੂੰ ਮਲਸੀਆਂ ਦਾ ਚੌਧਰੀ ਆ ਗਿਆ ਭਗੀਰਥ। ਮਹਾਰਾਜ ਜੀ ਆਂਦੇ ਲੈ ਚੌਧਰੀ ਵੀ ਆ ਗਿਆ। ਚੌਧਰੀ ਨੇ ਮੱਥਾ ਟੇਕਿਆ ਮਹਾਰਾਜ ਜੀ ਨੂੰ, ਆਂਦਾ ਮਹਾਰਾਜ ਜੀ ਕੋਈ ਸੇਵਾ ਦੱਸੋ। ਮਹਾਰਾਜ ਜੀ ਆਂਦੇ, ਮਰਦਾਨੇ ਦੀ ਲੜਕੀ ਦੀ ਸ਼ਾਦੀ ਹੈ, ਲਾਹੌਰ ਜਾ, ਉਥੋਂ ਵਰੀ ਖਰੀਦਣੀ ਹੈ, ਇਹੋ ਜਿਹੇ ਸੂਟ ਖਰੀਦਣੇ ਜਿਹੋ ਜਿਹੇ ਰਾਜੇ ਮਹਾਰਾਜੇ ਆਪਣੀ ਲੜਕੀ ਦੀ ਸ਼ਾਦੀ ਵਾਸਤੇ ਖਰੀਦਦੇ ਆ।
ਐਡੇ ਸੁੰਦਰ ਸੂਟ ਖਰੀਦਣੇ ਆ, ਨਾਲੇ ਚੂੜਾ ਉਹ ਖਰੀਦਣਾ ਜਿਹੜਾ ਹਾਥੀ ਦੇ ਦੰਦ ਦਾ ਬਣਿਆ ਹੋਵੇ, ਭਾਵੇਂ ਜਿਹੜੀ ਮਰਜ਼ੀ ਦੁਕਾਨ ਤੋਂ ਮਿਲੇ, ਵਧੀਆ ਤੋਂ ਵਧੀਆ ਸਮਾਨ ਖਰੀਦਣਾ। ਤੂੰ ਚੌਧਰੀ ਹੈ, ਤੈਨੂੰ ਪਤਾ ਵੀ ਕਾਰਜ ਕਰਨਾ ਤੇ ਕਿਹੋ ਜਿਹਾ ਸਮਾਨ ਹੋਣਾ ਚਾਹੀਦਾ। ਰਾਜੇ ਮਹਾਰਾਜਿਆਂ ਦੀ ਬੇਟੇ ਬੇਟੀਆਂ ਦੀ ਜਦੋਂ ਸ਼ਾਦੀ ਹੁੰਦੀ ਨਾ, ਜਿਹੋ ਜਿਹਾ ਸਮਾਨ ਖਰੀਦਦੇ ਉਹੋ ਜਿਹਾ ਖਰੀਦਣਾ। ਤੇ ਭਗੀਰਥ ਆਂਹਦਾ ਸੱਤ ਵਚਨ ਮਹਾਰਾਜ ਜੀ। ਮਹਾਰਾਜ ਜੀ ਦੇ ਉੱਥੇ ਸੇਠ ਆ ਇੱਕ ਲਾਹੌਰ, ਮਰਦਾਨੇ ਨੂੰ ਨਾਲ ਲੈ ਜਾ, ਉਹਦੀ ਦੁਕਾਨ ਤੇ ਜਾਈ, ਉਹਦਾ ਨਾਂ ਹੈ ਮਨਸੁਖ, ਉੱਥੇ ਜਾਈ ਤੇ ਉਹਨੂੰ ਜਾ ਕੇ ਦੱਸੀ, ਪਰ ਰਾਤ ਨਹੀਂ ਉਹ ਰਹਿਣਾ, ਸਾਰਾ ਇੱਕੋ ਦਿਨ ਵਿੱਚ ਸਮਾਨ ਖਰੀਦ ਕੇ ਵਾਪਸ ਆਉਣਾ, ਰਾਤ ਨਹੀਂ ਰਹਿਣਾ। ਜੇ ਉੱਥੇ ਰਾਤ ਰਿਹਾ ਤੇ ਤੇਰਾ ਜਨਮ ਵਿਗੜ ਜਾਏਗਾ। ਸੱਤ ਵਚਨ ਮਹਾਰਾਜ ਜੀ। ਮੱਥਾ ਟੇਕ ਕੇ ਭਾਈ ਭਗੀਰਥ ਜੀ ਤੁਰ ਪਏ ਨੇ, ਲਾਹੌਰ ਗਏ, ਬੜਾ ਸੁੰਦਰ ਵਰੀ ਦੇ ਸੂਟ ਖਰੀਦੇ ਨੇ, ਬੜੇ ਸੋਹਣੇ। ਮਹਾਰਾਜ ਜੀ ਨੇ ਤੁਰਨ ਲੱਗਿਆਂ ਮਰਦਾਨੇ ਨੂੰ ਆਖਿਆ, ਲੈ ਮਰਦਾਨਿਆ, 101 ਰਜਤ ਮੋਹਰ ਥੈਲੀ ਦਿੱਤੀ ਹੈ, ਰਾਜਿਆਂ ਨਾਲੋਂ ਵੀ ਵੱਧ ਤੇਰੀ ਲੜਕੀ ਦੀ ਸ਼ਾਦੀ ਵਿੱਚ ਸਮਾਨ ਦਿੱਤਾ ਜਾਏਗਾ, ਇਹ ਲੈ ਜਾ। ਆਂਹਦਾ ਮਹਾਰਾਜ ਜੀ, ਰੋ ਪਿਆ ਮਰਦਾਨਾ, ਮਹਾਰਾਜ ਜੀ ਜੇ 5-7 ਮੋਹਰਾਂ ਵੀ ਦੇ ਦਿੰਦੇ ਤੇ ਅਸਾਂ ਬੱਚੀ ਦੀ ਸ਼ਾਦੀ ਕਰ ਲੈਣੀ ਸੀ, ਇੰਨਾ ਧਨ ਕਾਹਦੇ ਵਾਸਤੇ ਚਾਹੀਦਾ? ਮਹਾਰਾਜ ਜੀ ਕਹਿੰਦੇ ਲੈ ਜਾ ਮਰਦਾਨਿਆ। ਜਦੋਂ ਗਏ ਨੇ ਲਾਹੌਰ, ਬੜੇ ਸੁੰਦਰ ਸੂਟ ਖਰੀਦੇ ਨੇ। ਇੱਕ ਜਿਹੜਾ ਚੂੜਾ ਖਰੀਦਣਾ ਸੀ ਉਹ ਕਿਸੇ ਸ਼ਾਹੂਕਾਰ ਦੀ ਲੜਕੀ ਵਾਸਤੇ ਪਹਿਲਾਂ ਚੀਰਿਆ ਪਿਆ ਸੀ। ਤੇ ਜਿਹੜਾ ਮਨਸੁਖ ਹੈ ਉਹ ਆਂਹਦਾ ਵੀ ਸਾਰੀਆਂ ਚੀਜ਼ਾਂ ਬਾਕੀ ਹੈਗੀਆਂ, ਇੱਕ ਚੂੜਾ ਨਹੀਂ ਹੈਗਾ, ਉਹ ਤੈਨੂੰ ਕੱਲ੍ਹ ਨੂੰ ਮਿਲੇਗਾ। ਭਗੀਰਥ ਆਂਹਦਾ ਨਹੀਂ, ਅਸਾਂ ਅੱਜ ਹੀ ਲੈ ਕੇ ਜਾਣਾ, ਜੇ ਅਸੀਂ ਰਾਤ ਰਹੇ ਤੇ ਮੇਰੇ ਗੁਰੂ ਦਾ ਹੁਕਮ ਹੈ ਵੀ ਮੇਰਾ ਜਨਮ ਵਿਗੜ ਜਾਏਗਾ। ਮਨਸੁਖ ਆਂਹਦਾ ਵੀ ਲੋਕਾਂ ਦਾ ਕੋਈ ਕੰਮ ਵਿਗੜਦਾ ਹੈ, ਕਿਸੇ ਦਾ ਕੋਈ ਮਾਲਕ ਜਿਹੜਾ ਜ਼ਿਆਦਾ ਗੁੱਸੇ ਵਾਲਾ ਹੁੰਦਾ ਉਹਨੂੰ ਮਾਰਦਾ, ਤੇ ਤੂੰ ਆਹਨਾ ਵੀ ਮੇਰਾ ਮਾਲਕ ਆਖਦਾ ਸੀ ਮੇਰਾ ਜਨਮ ਵਿਗੜ ਜਾਏਗਾ, ਇਹੋ ਜਿਹਾ ਕੌਣ ਹੈ? ਚੱਲ ਮੈਂ ਵੀ ਤੇਰੇ ਨਾਲ ਚੱਲਦਾ। ਇਹ ਜਿਹੜਾ ਚੂੜਾ ਕਿਸੇ ਸ਼ਾਹੂਕਾਰ ਦੀ ਲੜਕੀ ਦੀ ਸ਼ਾਦੀ ਵਾਸਤੇ ਬਣਾਇਆ ਸੀ ਨਾ, ਇਹ ਵੀ ਤੂੰ ਲੈ ਲੈ ਤੇ ਮੈਂ ਵੀ ਤੇਰੇ ਨਾਲ ਚੱਲਦਾ। ਉਧਰ ਮਹਾਰਾਜ ਜੀ ਨੇ ਗੁਰਸਿੱਖਾਂ ਦੇ ਹੱਥ ਸੁਨੇਹੇ ਭੇਜ ਦਿੱਤੇ ਨੇ ਰਾਏ ਬੁਲਾਰ ਨੂੰ, ਮਰਦਾਨੇ ਦੀ ਲੜਕੀ ਦੀ ਸ਼ਾਦੀ ਹੈ, ਉੱਥੇ ਪਹੁੰਚੋ, ਸਾਰਾ ਕਾਰਜ ਕਰੋ, ਅਸੀਂ ਵੀ ਆ ਗਏ।
ਰਾਏ ਬੁਲਾਰ ਪਹੁੰਚ ਗਿਆ, ਤਲਵੰਡੀ ਦਾ ਜਿਹੜਾ ਹਾਕਮ ਹੈ। ਉਧਰੋਂ ਦੌਲਤ ਖਾਂ ਵੀ ਪਹੁੰਚ ਗਿਆ, ਭਾਈਆ ਜੈ ਰਾਮ ਵੀ ਪਹੁੰਚਿਆ। ਤੇ ਆਂਹਦੇ ਜੇ ਮੰਤਰੀ ਕੋਈ ਪਹੁੰਚੇ ਨਾ ਜਿੱਥੇ, ਛੋਟੇ ਮੋਟੇ ਅਫਸਰ ਤਾਂ ਪਹਿਲਾਂ ਹੀ ਪਹੁੰਚ ਜਾਂਦੇ। ਮਰਦਾਨੇ ਦੀ ਲੜਕੀ ਦਾ ਸ਼ਾਦੀ ਵਾਲਾ ਦਿਨ, ਕੱਤਕ ਦੀ ਪੂਰਨਮਾਸ਼ੀ, ਉਹ ਦਿਨ ਆ ਗਿਆ। ਮਹਾਰਾਜ ਜੀ ਵੀ ਪਹੁੰਚੇ। ਮਹਾਰਾਜ ਜੀ ਦੇ ਪਹੁੰਚਣ ਤੋਂ ਪਹਿਲਾਂ ਹੀ ਰਾਏ ਬੁਲਾਰ ਨੇ ਸਾਰੇ ਕਾਰਜ ਕੀਤੇ ਨੇ। ਲੋਕ ਵੇਖਦੇ ਮਰਦਾਨੇ ਦੀ ਲੜਕੀ ਦੀ ਸ਼ਾਦੀ, ਘਰ ਦੇ ਵਿੱਚ ਕੋਈ ਦਾਣਾ ਪਾਣੀ ਨਹੀਂ ਸੀ, ਇੱਥੇ ਤਾਂ ਸਾਰੇ ਰਾਜੇ ਮਹਾਰਾਜੇ ਪਹੁੰਚੇ ਹੋਏ ਨੇ। ਜਦੋਂ ਕੱਪੜੇ ਵੇਖੇ ਨਾ ਤੇ ਚੂੜਾ ਵੇਖਿਆ ਲੋਕਾਂ ਨੇ, ਤੇ ਲੋਕ ਮੂੰਹ ਦੇ ਵਿੱਚ ਉਂਗਲਾਂ ਲੈਂਦੇ ਵੀ ਐਡਾ ਸੁੰਦਰ, ਅੱਜ ਤੱਕ ਅਸੀਂ ਵਰੀ ਦੇ ਸੂਟ ਨਹੀਂ ਸੀ ਵੇਖੇ, ਨਾ ਕਦੀ ਇਹੋ ਜਿਹਾ ਚੂੜਾ ਵੇਖਿਆ ਸੀ। ਮਰਦਾਨੇ ਦੀ ਲੜਕੀ ਦੀ ਸ਼ਾਦੀ ਹੈ, ਰਾਜੇ ਮਹਾਰਾਜੇ ਸਾਰੇ ਪਹੁੰਚੇ ਨੇ, ਡੋਲੀ ਤੁਰੀ ਹੈ ਤੇ ਮਰਦਾਨਾ ਜਿਹੜਾ ਹੱਥ ਜੋੜ ਕੇ ਚਰਨਾਂ ਦੇ ਢਹਿ ਪਿਆ, ਆਂਹਦਾ, ਮਹਾਰਾਜ ਜੀ, ਪਹਿਲਾਂ ਤੁਸੀਂ ਆਖਿਆ ਸੀ ਭਾਈ ਮਰਦਾਨਾ, ਪਰ ਅੱਜ ਤੁਸੀਂ ਭਾਈ ਬਣ ਕੇ ਵਿਖਾਤਾ ਵੀ ਭਾਈ ਦਾ ਭਾਈ ਦੇ ਪ੍ਰਤੀ ਕਰਮ ਕੀ ਹੈ, ਭਰਾ ਭਰਾ ਵਾਸਤੇ ਕੀ ਕਰ ਸਕਦਾ। ਅੱਜ ਤੁਸੀਂ ਦੁਨੀਆ ਨੂੰ ਵਿਖਾ ਦਿੱਤਾ। ਤੇ ਜਦੋਂ ਅਸੀਂ ਗੁਰੂ ਦੇ ਬਣ ਗਏ ਨਾ, ਫਿਰ ਗੁਰੂ ਕਦੀ ਮੁੱਕਰਦਾ ਨਹੀਂ। ਇਹ ਦੁਨੀਆ ਦੇ ਲੋਕ ਇਹ ਤਾਂ ਮੁੱਕਰ ਸਕਦੇ ਆ, ਪਰ ਜਿਹੜਾ ਪਰਮੇਸ਼ਰ ਹੈ, ਜਦੋਂ ਇੱਕ ਵਾਰੀ ਅਸਾਂ ਨੂੰ ਪ੍ਰਸੰਨ ਕਰ ਲਿਆ, ਸਾਚ ਕਹੂੰ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਜਿਨ੍ਹਾਂ ਨੇ ਪਰਮੇਸ਼ਰ ਨੂੰ ਪ੍ਰਸੰਨ ਕਰ ਲਿਆ ਨਾ, ਫਿਰ ਪਰਮੇਸ਼ਰ ਕਦੀ ਵਿਸਰਦਾ ਨਹੀਂ, ਕਦੀ ਰੁੱਸਦਾ ਨਹੀਂ। ਦੁਨੀਆ ਦੇ ਲੋਕ ਤਾਂ ਬਾਰ-ਬਾਰ ਰੁੱਸਦੇ ਰਹਿੰਦੇ। ਵਿਆਹ ਦੇ ਵਿੱਚ ਦੋ ਕੰਮ ਜ਼ਿਆਦੇ ਹੁੰਦੇ, ਕਦੀ ਕੋਈ ਰਿਸ਼ਤੇਦਾਰ ਰੁੱਸ ਗਿਆ ਉਹਨੂੰ ਮਨਾਓ, ਕਦੀ ਕੋਈ ਰਿਸ਼ਤੇਦਾਰ ਰੁੱਸ ਗਿਆ ਉਹਨੂੰ ਮਨਾਓ, ਬਾਰ-ਬਾਰ ਚਾਹ ਬਣਾਓ, ਇਹ ਦੋ ਕੰਮ ਜ਼ਿਆਦੇ ਹੁੰਦੇ। ਤੇ ਮਹਾਰਾਜ ਜੀ ਨੇ ਆ ਕੇ ਸਾਰਾ ਮਰਦਾਨੇ ਦੀ ਧੀ ਦਾ ਕਾਰਜ ਕੀਤਾ। ਤੇ ਮਹਾਰਾਜ ਜੀ ਨੇ ਧਰ ਜੀਅੜੇ ਇੱਕ ਟੇਕ ਤੂੰ ਲਾਹੇ ਵਡਾਲੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ।
ਥਾਨ ਸੁਹਾਵਾ ਪ੍ਰਿਤ ਹੈ, ਜਿਥੇ ਸੰਤ ਸਭਾ। ਕੋਈ ਤਿਸ ਹੀ ਨੋ ਮਿਲੈ, ਜਿਨ ਪੂਰਾ ਗੁਰੂ ਲਭਾ।
ਨਾਨਕ ਵੱਡਾ ਕਾਲ ਤਹਾਂ, ਜਿੱਥੇ ਮਿਰਤ ਨਾ ਜਨਮ ਜਰਾ। ਜੀ ਸਤਿਗੁਰ ਨਦਰ ਕਰੇ, ਜੀ ਸਤਿਗੁਰ ਨਦਰ ਕਰੇ, ਜੀ ਸਤਿਗੁਰ ਨਦਰ ਕਰੇ, ਜੀ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੀ ਸਤਿਗੁਰ ਨਦਰ ਕਰੇ, ਜੀ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ।
ਵਾਹਿਗੁਰੂ।
ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹੋ ਤਿਸ ਪੈ ਆਪ ਵਿਚਾਈ, ਹੋ ਤਿਸ ਪੈ ਆਪ ਵਿਚਾਈ, ਹੋ ਤਿਸ ਪੈ ਆਪ ਵਿਚਾਈ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ। ਤਿਸ ਪੈ ਆਪ ਵਿਚਾਈ, ਤਿਸ ਪੈ ਆਪ ਵਿਚਾਈ, ਹੋ ਤਿਸ ਪੈ ਆਪ ਵਿਚਾਈ, ਹੋ ਤਿਸ ਪੈ ਆਪ ਵਿਚਾਈ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ।
ਦਰਸ਼ਨ ਹਰ ਦੇਖਨ ਕੈ ਤਾਈ, ਹਰ ਦੇਖਨ ਕੈ ਤਾਈ। ਦਰਸ਼ਨ ਹਰ ਦੇਖਨ ਕੈ ਤਾਈ, ਹਰ ਦੇਖਨ ਕੈ ਤਾਈ। ਕਿਰਪਾ ਕਰੈ ਤਾਂ ਸਤਿਗੁਰ ਮੇਰਾ, ਹਰ ਹਰ ਨਾਮ ਧਿਆਈ, ਹਰ ਹਰ ਨਾਮ ਧਿਆਈ। ਹਰ ਹਰ ਨਾਮ ਧਿਆਈ। ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ। ਤਿਸ ਪੈ ਆਪ ਵਿਛਾਈ, ਉਹ ਤਿਸ ਪੈ ਆਪ ਵਿਛਾਈ, ਉਹ ਤਿਸ ਪੈ ਆਪ ਵਿਛਾਈ। ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ। ਜੇ ਸੁਖ ਦੇਹ ਤਾਂ ਤੁਝੈ ਅਰਾਧੀ, ਦੁਖ ਵੀ ਤੁਝੈ ਧਿਆਈ।
ਜੇ ਸੁਖ ਦੇਹ ਤਾਂ ਤੁਝੈ ਆਰਾਧੀ, ਦੁਖ ਭੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰੱਜ, ਦੁੱਖ ਵਿੱਚ ਸੂਖ ਮਨਾਈ। ਹੇ ਪਰਮੇਸ਼ਰ, ਤੇਰੇ ਭਾਣੇ ਦੇ ਅੰਦਰ ਅਸੀਂ ਰਹਿੰਦੇ। ਜੇ ਤੁਸੀਂ ਮੈਨੂੰ ਸੁੱਖ ਦਿਓ ਤੇ ਤਾਂ ਵੀ ਮੈਂ ਤੇਰਾ ਸਿਮਰਨ ਕਰਦਾ ਰਵਾਂ। ਐਸੀ ਮੇਰੇ ਤੇ ਕਿਰਪਾ ਕਰੋ ਕਿ ਜੇ ਕਿਤੇ ਦੁੱਖ ਵੀ ਆ ਜੇ ਤਾਂ ਮੈਂ ਤੇਰੀ ਆਰਾਧਨਾ ਕਰਾਂ। ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਇਹ ਸ਼ਬਦ ਹੈ। ਤੇ ਮਹਾਰਾਜ ਜੀ ਸਮਝਾਉਂਦੇ, ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਾਂ ਤਿਸ ਪੈ ਆਪ ਬਚਾਈ। ਤੇ ਮਹਾਰਾਜ ਜੀ ਛੋਟੇ ਹੁੰਦਿਆਂ ਹੀ ਮਾਤਾ ਜੀ ਗੁਜ਼ਰ ਗਏ, 2 ਸਾਲ ਦੀ ਉਮਰ ਸੀ। 7 ਸਾਲ ਦੀ ਉਮਰ ਹੋਈ ਤੇ ਪਿਤਾ ਜੀ ਵੀ ਚੜ੍ਹਾਈ ਕਰ ਗਏ। ਨਾਨੀ ਮਾਂ, ਨਾਨੀ ਅਮਰੋ ਲੈ ਆਈ ਹੈ ਬਾਸਰਕੇ। ਕਿਉਂ ਜਿਹੜੇ ਸ਼ਰੀਕ ਭਰਾ ਸੀ, ਉਹ ਆਖਦੇ, ਸਾਡੇ ਤੋਂ ਰੋਟੀ ਨਹੀਂ ਪੱਕਦੀ, ਸਾਡੇ ਕੋਲੋਂ ਨਹੀਂ ਸੰਭਾਲਿਆ ਜਾਣਾ। ਨਾਨੀ ਲੈ ਆਈ ਪਿੰਡ ਬਾਸਰਕੇ। ਉੱਥੇ ਜਦੋਂ ਖੇਡਦੇ ਨਾ ਬੱਚਿਆਂ ਦੇ ਨਾਲ, ਗੁਰੂ ਰਾਮਦਾਸ ਮਹਾਰਾਜ ਜੀ ਸੋਢੀ ਸੁਲਤਾਨ, ਪਹਿਲਾ ਨਾਂ ਹੈ ਭਾਈ ਜੇਠਾ ਜੀ। ਬੱਚਿਆਂ ਦੀਆਂ ਮਾਵਾਂ ਬੱਚਿਆਂ ਨੂੰ ਉੱਥੋਂ ਲੈ ਗਈਆਂ, ਆਂਹਦੇ ਇਹਦੇ ਨਾਲ ਨਹੀਂ ਖੇਡਣਾ, ਇਹ ਤਾਂ ਆਪਦੇ ਮਾਂ ਪਿਓ ਨੂੰ ਖਾ ਗਿਆ, ਇਹਦਾ ਪਰਛਾਵਾਂ ਤੁਹਾਡੇ ਤੇ ਪੈਣਾ ਨਹੀਂ ਚਾਹੀਦਾ। ਬੱਚਿਆਂ ਨੂੰ ਲੈ ਗਈਆਂ। ਭਾਈ ਜੇਠਾ ਜੀ ਰੋਂਦੇ ਘਰੇ ਆਏ। ਨਾਨੀ ਮਾਂ ਨੇ ਗਲਵੱਕੜੀ ਚ ਲਿਆ, ਪੁੱਛਦੀ, ਕੀ ਗੱਲ ਹੈ ਪੁੱਤਰ, ਗੱਲ ਕੀ ਹੈ, ਰੋਂਦੇ ਕਿਉਂ ਜੇ? ਮਹਾਰਾਜ ਜੀ ਆਂਹਦੇ, ਜਿਹੜੇ ਬੱਚੇ ਨੇ ਨਾ, ਇਹ ਮੇਰੇ ਨਾਲ ਖੇਡਦੇ ਨਹੀਂ। ਤੇ ਨਾਨੀ ਮਾਂ ਆਂਹਦੀ, ਕੋਈ ਗੱਲ ਨਹੀਂ, ਤੁਸੀਂ ਨਾਨੇ ਮਾਮਿਆਂ ਦੇ ਨਵੇਂ ਨਵੇਂ ਆਏ ਜੇ, ਤੁਹਾਡੇ ਬੇਲੀ ਬਣ ਜਾਣਗੇ, ਖੇਡਣਗੇ। ਮਹਾਰਾਜ ਜੀ ਆਂਹਦੇ, ਨਹੀਂ ਮਾਂ, ਉਹਨਾਂ ਦੀਆਂ ਮਾਵਾਂ ਇਹ ਗੱਲ ਕਹਿੰਦੀਆਂ ਵੀ ਇਹ ਤਾਂ ਛੋਟੇ ਹੁੰਦਿਆਂ ਤੋਂ ਹੀ ਆਪਦੇ ਮਾਂ ਪਿਓ ਨੂੰ ਖਾ ਗਿਆ, ਇਹਦਾ ਪਰਛਾਵਾਂ ਤੁਹਾਡੇ ਤੇ ਪੈਣਾ ਨਹੀਂ ਚਾਹੀਦਾ। ਨਾਨੀ ਮਾਂ ਦੇ ਦਿਲ ਨੂੰ ਧੂਹ ਜਿਹੀ ਪਈ ਤੇ ਜੱਫੇ 'ਚ ਲੈ ਕੇ ਆਂਹਦੀ, ਕੋਈ ਗੱਲ ਨਹੀਂ, ਮੇਰੇ ਕੱਲੀ ਤੋਂ ਵੀ ਕੰਮ ਨਹੀਂ ਹੁੰਦੇ, ਤੂੰ ਮੇਰੇ ਕੰਮ 'ਚ ਹੱਥ ਵਟਾਇਆ ਕਰ, ਮੈਂ ਤੈਨੂੰ ਘੁੰਗਣੀਆਂ ਵਾਲ ਕੇ ਦਿਆਂਗੀ, ਘੁੰਗਣੀਆਂ ਵੇਚ ਆਇਆ ਕਰ। ਤੇ ਗੁਰੂ ਅਮਰਦਾਸ ਮਹਾਰਾਜ ਜੀ ਉੱਥੇ ਰਹਿੰਦੇ ਆ। ਫਿਰ ਇਹਨਾਂ ਦੇ ਸਾਰੇ ਪਰਿਵਾਰ ਨੂੰ ਗੋਇੰਦਵਾਲ ਸਾਹਿਬ ਲੈ ਆਏ। ਉੱਥੇ ਮਹਾਰਾਜ ਜੀ ਨਾਲੇ ਸੇਵਾ ਕਰਦੇ ਤੇ ਨਾਲੇ ਘੁੰਗਣੀਆਂ ਵੇਚਦੇ। ਮਨਸਾ ਦੇਵੀ ਇੱਕ ਦਿਨ ਮਹਾਰਾਜ ਜੀ ਨੂੰ ਆਂਹਦੀ, ਗੁਰੂ ਅਮਰਦਾਸ ਮਹਾਰਾਜ ਜੀ ਨੂੰ ਆਂਹਦੀ, ਮਹਾਰਾਜ ਜੀ, ਬੱਚਿਆਂ ਦਾ ਖਿਆਲ ਕਰੋ। ਮਹਾਰਾਜ ਜੀ ਆਂਹਦੇ, ਕੀ ਗੱਲ ਹੋ ਗਈ? ਮਾਤਾ ਜੀ ਆਂਹਦੇ